ਲਿਆ ਸੀ। ਮੈਂ ਪਹਿਲੇ ਦਿਨ ਤੋਂ ਕਹਿਣਾ, ਇਹ ਫਰਾਡ ਹੈ, ਇਹ ਢੋਂਗ ਹੈ, ਇਹ ਡੁਪਲੀਕੇਟ ਹੈ, ਨਕਲੀ ਹੈ ਅੰਮ੍ਰਿਤਪਾਲ। ਇਹ ਝੂਠਾ ਬੰਦਾ ਹੈ। ਇਹਨੇ ਸਿਰਫ ਤੇ ਸਿਰਫ ਢੋਂਗ ਕਰਕੇ ਇੱਕ ਪੰਥਕ ਮਕੌਟਾ ਪਾ ਕੇ ਅੱਜ ਲੋਕਾਂ ਨੂੰ ਗੁੰਮਰਾਹ ਕਰਦਾ ਫਿਰਦਾ। ਪੰਥ ਦਾ ਗੁਰੂ ਦਾ ਨਾਂ ਲੈਣ ਵਾਲਾ, ਬਾਣੇ ਤੇ ਬਾਣੀ ਦਾ ਸਤਿਕਾਰ ਕਰਨ ਵਾਲਾ ਕਦੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਥਾਣੇ ਲਿਜਾਈ ਨਹੀਂ ਸਕਦਾ ਇੱਕ ਬੰਦੇ ਨੂੰ ਛਡਾਉਣਾ। ਹੁਣ ਮੈਂ ਤੁਹਾਨੂੰ ਬੜੀ ਇੰਪੋਰਟੈਂਟ ਇਨਫੋਰਮੇਸ਼ਨ ਆਡੀਓ ਦੇਣ ਵਾਲਾ ਕਿ ਜਿਹੜੇ ਹੁਣ ਵੀ ਆਰੋਪ ਲਾ ਰਹੇ ਆ, ਵੇਖੋ ਦੋ ਦੋ ਕਿਸਮ ਦੇ ਲੋਕ ਨੇ ਜੱਲੂਪੁਰ ਖਹਿੜੇ 'ਚ। ਇੱਕ ਹੈ ਗੁਰਦੀਪ ਸਿੰਘ ਜੱਲੂਪੁਰ ਖਹਿੜਾ, ਸੁਣਿਆ ਜੀ, ਜਿਹਨੂੰ ਬੱਤੀ ਸਾਲ ਹੋ ਗਏ ਜੇਲ੍ਹ 'ਚ, ਇਸੇ ਪਿੰਡ ਦਾ ਜੀ, ਜੱਲੂਪੁਰ ਖਹਿੜੇ ਦਾ। ਬੱਤੀ ਸਾਲ ਵਾਲੇ ਨੂੰ ਤਾਂ ਅਜੇ ਤੱਕ ਸਰਕਾਰ ਰਿਹਾ ਨਹੀਂ ਕਰਦੀ। ਕਿਉਂ? ਕਿਉਂਕਿ ਉਹਨੇ ਲੜਾਈ ਲੜੀ ਸੀ ਚੁਰਾਸੀ ਦੀ, ਜਿਹੜਾ ਸ੍ਰੀ ਹਰਿਮੰਦਰ ਸਾਹਿਬ ਤੇ ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ ਸੀ, ਉਹਦੇ ਖਿਲਾਫ ਆਵਾਜ਼ ਬੁਲੰਦ ਕੀਤੀ ਸੀ। ਅਸਲ ਗੁਰੂ ਵਾਸਤੇ ਹਾਂ ਦਾ ਨਾਰਾ ਮਾਰਨ ਵਾਲੇ ਉਹ ਲੋਕ ਨੇ, ਬਲਵੰਤ ਸਿੰਘ ਰਾਜੋਆਣਾ ਸਾਹਿਬ, ਜੱਲੂਪੁਰ ਖਹਿੜਾ ਦੇ ਗੁਰਦੀਪ ਸਿੰਘ, ਉਹਨਾਂ ਨੂੰ ਤਾਂ ਇਹ ਪੁੱਛਦਾ ਨਹੀਂ। ਇਹ ਜਿਹੜਾ ਡੁਪਲੀਕੇਟ ਹੈ, ਆ ਇਹਦਾ ਮੈਂ ਦੱਸ ਦਿਆਂ ਪਿਛੋਕੜ, ਜਿਹੜਾ ਦੋ ਹਜ਼ਾਰ ਉੱਨੀ ਦੀ ਇਲੈਕਸ਼ਨ ਹੋਈ ਸੀ ਨਾ, ਆਹ ਹਰਜੀਤ ਸਿੰਘ ਹੋਰੀ ਚਾਚੇ ਹੋਰੀ, ਜਿਹੜਾ ਇਹਦਾ ਚਾਚਾ ਹੁਣੇ ਅੰਦਰ ਆਇਆ ਬਾਹਰੋਂ, ਉਦੋਂ ਇਹ ਕਾਂਗਰਸ ਦੀ ਮਦਦ ਕਰਦਾ ਸੀ। ਕਾਂਗਰਸ ਦੇ ਕੈਂਡੀਡੇਟ ਦੀ ਮਦਦ ਕੀਤੀ ਔਰ ਵਿਰੋਧਤਾ ਕੀਤੀ ਕੀਤੀ ਪਰਮਜੀਤ ਖਾਲੜਾ ਹੋਰਾਂ ਦੀ। ਇਹ ਲੋਕ ਜਦੋਂ ਚੁਰਾਸੀ ਹੋਇਆ, ਇਹ ਤਾਂ ਕਾਂਗਰਸ ਦੇ ਇੰਦਰਾ ਗਾਂਧੀ ਦੇ ਫੈਸਲੇ ਦੇ ਹੱਕ 'ਚ ਖਲੋਣ ਵਾਲੇ ਲੋਕ ਸਨ, ਮਗਰ ਅੱਜ ਇਹਨਾਂ ਨੇ ਇੱਕ ਬਾਣਾ ਪਾ ਕੇ ਬੜਾ ਖਤਰਨਾਕ ਗੇਮ ਖੇਡਣੀ ਸ਼ੁਰੂ ਕੀਤੀ ਔਰ ਜਿਹੜਾ ਉਸ ਨੂੰ ਐਕਸਪੋਜ਼ ਕਰਦਾ ਉਹਨੂੰ ਇਹ ਕੌਮ ਦਾ ਗੱਦਾਰ ਦੱਸਦੇ। ਤੇ ਮੈਂ ਪੁੱਛਣਾ ਚਾਹੁੰਦਾ, ਗੁਰਦੀਪ ਸਿੰਘ ਜੱਲੂ ਖਹਿੜੇ ਦਾ ਕੀ, ਉਹ ਕਿਵੇਂ ਕੌਮ ਦਾ ਗੱਦਾਰ ਹੋਇਆ ਜੀ? ਉਹ ਤਾਂ ਬੱਤੀ ਸਾਲ ਹੋ ਗਏ ਵਿਚਾਰੇ ਨੂੰ ਅੰਦਰ, ਤੁਹਾਨੂੰ ਤਾਂ ਹਾਲੇ ਸਾਲ ਤਿੰਨ ਹੋਏ ਤਾਂ ਤੁਹਾਡੀ ਚੀਕਾਂ ਨਿਕਲੀਆਂ ਪਈਆਂ।
ਦਾ
ਤੁਸੀਂ ਵੱਡੀ ਆਪ ਦੀਆਂ ਗੱਲਾਂ ਕਰਦੇ ਹੋ। ਕਿਸੇ ਸ਼ਹੀਦੀ ਜਿਹੜੇ ਇਹ ਪਰਿਵਾਰ ਨੇ, ਸ਼ਹੀਦਾਂ ਦੇ ਪਰਿਵਾਰਾਂ ਦੀ ਕਦੇ ਪੁੱਛਗਿੱਛ ਕੀਤੀ ਹੈ? ਨਹੀਂ। ਚਲੋ ਮੈਂ ਅੱਗੇ ਜਾਣਾ, ਆਹ ਸੁਣ ਆਹ ਸੁਣ ਲਿਓ ਹੁਣ ਜਿਹਦੀ ਮੈਂ ਆਡੀਓ ਸੁਣਾਉਣ ਲੱਗਿਆ, ਧਿਆਨ ਨਾਲ ਸੁਣਿਓ। ਆਹ ਫਾਦਰ ਹੈ, ਕੀ ਕਹਿ ਰਿਹਾ ਕਿਹਦੇ ਬਾਰੇ।
ਦਾ ਭਰਾ ਜਿਹੜਾ ਸੁਖਪ੍ਰੀਤ ਆ, ਉਹ ਅਸੀਂ ਸਾਡੇ ਨਾਲ ਦੁਬਈ 'ਚ ਰਹੇ, ਇਕੱਠੇ ਰਹੇ ਅਸੀਂ।
ਹਾਂਜੀ। ਅੱਛਾ।
ਹੈਂ ਤੇ ਗੁਰਪ੍ਰੀਤ ਦਾ ਭਰਾ ਜਿਹੜਾ ਸੁਖਪ੍ਰੀਤ ਆ, ਉਹ ਅਸੀਂ ਸਾਡੇ ਨਾਲ ਦੁਬਈ 'ਚ ਰਹੇ, ਇਕੱਠੇ ਰਹੇ ਅਸੀਂ।
ਹੂੰ। ਹਾਂਜੀ। ਅੱਛਾ।
ਹੈਂ ਤੇ ਉਹਨਾਂ ਨਾਲ ਸਾਡਾ ਬਹੁਤ ਪਿਆਰ ਮੁਹੱਬਤ ਸੀ।
ਹੂੰ।
ਉਹ ਪਹਿਲਾਂ ਅੰਮ੍ਰਿਤਪਾਲ ਦੀ ਬਹੁਤ ਵੱਡਾ ਸਪੋਰਟਰ ਸੀ, ਉੱਥੋਂ ਕੈਨੇਡਾ ਗਿਆ ਸਾਡੇ ਕੋਲੋਂ ਹੀ।
ਅੱਛਾ।
ਹੈਂ
ਉਹ ਦੁਬਈ 'ਚ ਅੰਮ੍ਰਿਤਪਾਲ ਦੇ ਨਾਲ ਇਕੱਠਾ ਸੀ?
ਇਕੱਠੇ ਵੀ ਰਹੇ।
ਅੱਛਾ।
ਹੁਣ ਸੁਣਾਓ ਜੀ, ਹੁਣ ਬੜੇ ਧਿਆਨ ਨਾਲ ਸੁਣਿਓ ਜੀ। ਹਲੇ ਮੈਂ ਤੁਹਾਨੂੰ ਅੱਜ ਟ੍ਰੇਲਰ ਹੀ ਦੇ ਰਿਹਾ, ਇਹ ਤੋਂ ਬਾਅਦ ਅਗਲੀ ਮੈਂ ਫੇਰ ਲਿਆਉਂ, ਦੋ ਤਿੰਨ ਮੇਰੇ ਕੋਲ ਹੈ, ਮਗਰ ਅੱਜ ਟ੍ਰੇਲਰ ਸੁਣਿਓ, ਧਿਆਨ ਨਾਲ ਸੁਣਿਓ। ਅੰਮ੍ਰਿਤਪਾਲ ਦੀ ਟਾਕ ਵਿਦ ਸੁਖਪ੍ਰੀਤ ਸਿੰਘ ਹਰੀਨੌ, ਗੁਰਪ੍ਰੀਤ ਸਿੰਘ ਹਰੀਨੌ ਦੇ ਭਰਾ ਨਾਲ, ਜਿਹਦੇ ਬਾਰੇ ਤਰਸੇਮ ਸਿੰਘ ਆਪ ਕਬੂਲਦੇ ਆ ਕਿ ਹਾਂ, ਸਾਡੇ ਪਰਿਵਾਰ ਦਾ ਹਿੱਸਾ, ਸਾਡੇ ਨਾਲ ਰਿਹਾ। ਹੁਣ ਸੁਣ ਲਿਓ ਗੱਲ, ਸੁਣਾ ਭਾਈ। ਹਾਂਜੀ, ਆ ਇੱਕ ਮੈਂ ਹੋਰ ਦੱਸ ਦਿਆਂ ਜੀ। ਬਾਜਵਾ ਜੀ ਬਹਿ ਜਾਓ, ਆ ਤੁਹਾਡੇ ਮਸਲੇ ਦਾ ਕੰਮ ਹੈ, ਅੱਗੇ ਇੱਕ ਬੰਦੇ ਦੀ ਤਾਂ ਚੱਕਰ ਚ ਪਵਾਤਾ ਤੁਸੀਂ। ਹੁਣ ਜਿਹੜਾ ਪ੍ਰੂਫ ਦੇਣ ਲੱਗਿਆ, ਹੁਣ ਖਬਰ ਛਾਪਿਓ, ਉਹ ਵਿਦ ਪ੍ਰੂਫ ਦੇ ਰਿਹਾ, ਕਿਉਂਕਿ ਇੱਥੇ ਤਾਂ ਜਿਹੜਾ ਬੋਲਣ ਦੀ ਕੋਸ਼ਿਸ਼ ਕਰਦਾ ਨਾ, ਸਰਕਾਰ ਸੁਣ ਕੇ ਹੀ ਰਾਜੀ ਨਹੀਂ। ਅਸਲ ਅਰਸ਼ ਡੱਲਾ, ਲਾਰੈਂਸ ਬਿਸ਼ਨੋਈ, ਜੈਪਾਲ ਭੁੱਲਰ, ਆਹ ਜਿਹੜਾ ਆ ਲੰਡਾ, ਹਰੀਕੇ ਅਰਿੰਦਾ, ਹੈਪੀ ਪਸ਼ੀਆ, ਇਹਨਾਂ ਸਾਰੇ ਗੈਂਗਸਟਰ ਦਾ ਆਈਐਸਆਈ ਨਾਲ ਜੇ ਕੋਈ ਸਭ ਤੋਂ ਵੱਡਾ ਲਿੰਕ ਹੈ, ਉਹਦੀ ਫੋਟੋ ਵਿਖਾਈ। ਆ ਫਰਾਡ ਦੀ ਹੈ, ਆ ਇਹਦੀ ਹੈ, ਆ ਇਹ ਬੰਦਾ। ਮੈਂ ਆਹ ਫੋਟੋ ਨਹੀਂ ਵਿਖਾਉਣੀ ਮਿੱਤਰਾ, ਅਸਲੀ ਫੋਟੋ ਵਿਖਾ। ਬੰਦੇ ਅੰਦਰਲੇ ਕੀਰੇ ਤਾਂ ਬਾਹਰਲੀ ਫੋਟੋ ਹੈ, ਅਸਲੀ ਫੋਟੋ ਵਿਖਾ ਜੀ। ਆ ਆ ਬੰਦਾ। ਹੁਣ ਤੁਸੀਂ ਆਡੀਓ ਸੁਣਿਓ ਜੀ, ਜਿਹਦੇ ਬਾਰੇ ਇਹਦਾ ਫਾਦਰ ਆਪ ਕਹਿੰਦਾ ਕਿ ਸਾਰ ਸਾਡਾ ਪਰਿਵਾਰ ਦਾ ਹਿੱਸਾ। ਸੁਣਿਆ ਭਾਈ।
ਆ ਗਿਆ ਨਾ ਅਮਾਉਂਟ ਉਦੋਂ ਮੈਂ।
ਹੈਂ, ਮੈਂ ਨਾ ਤੁਹਾਨੂੰ ਪੰਜ ਛੇ ਆਡੀਓ ਸੁਣਾਉ, ਇੱਕ ਜਗ੍ਹਾ ਸੁਣਾਉ ਜਿੱਥੇ ਜੈਪਾਲ ਭੁੱਲਰ ਦੀ ਗੱਲ ਕਰਦਾ ਕਿ ਹਾਂ ਮੇਰਾ ਬੰਦਾ ਆ। ਉਹ ਸੁਣਾ ਰਿਹਾ ਬੈਂਕ ਲੁੱਟਦੇ ਆ, ਬੈਂਕ ਲੁੱਟਿਆ, ਖਬਰ ਵੀ ਲੱਗੀ ਸੀ ਆ। ਜਦੋਂ ਜੈਪਾਲ ਭੁੱਲਰ ਮਰਦਾ ਤੇ ਇਹਦੇ 'ਚ ਜ਼ਿਕਰ ਆਇਆ ਆ, Following input from Punjab S T F, Kolkata neutralizes two wanted drug smuggler Jaipal Bhullar, Jaspreet Jassi. In two thousand seventeen, Jaipal looted one point three crore from cash van on Chandigarh Patiala highway near private university and rupees thirty-five lakhs from an A T M loading van in Ropar. ਦੋ ਹਜ਼ਾਰ ਵੀਹ ਚ Jaipal carried out a dacoity in which looted about thirty kilograms gold from Ludhiana. ਪੰਦਰਾਂ ਪੰਜ ਇੱਕੀ Jaipal and his associate shot dead two Punjab Police A S Is in Jagraon. ਸਾਰੀ ਗੱਲ ਸੁਣ ਲਓ ਜੀ, ਸੁਣਾ ਭਾਈ।
ਫਿਰ ਜਦੋਂ ਹੁਣ ਜੇ ਮੈਂ ਇੱਥੋਂ ਨਿਕਲਿਆ ਇਨ ਕੇਸ ਹਨਾ, ਉਹ ਫਿਰ ਮੈਂ ਪੈਸੇ ਮੰਗਾਏ ਆ ਇਸ ਬੰਦੇ ਕੋਲੋਂ, ਪੰਦਰਾਂ ਵੀਹ ਹਜ਼ਾਰ ਡਾਲਰ ਮੰਗਾਇਆ ਕਿਸੇ ਕੋਲੋਂ,
ਹੂੰ ਹੂੰ
ਇਹ ਅੰਮ੍ਰਿਤਪਾਲ।
ਉਹ ਵੀ ਇੰਤਜ਼ਾਮ ਹੋ ਜਾਣਾ ਮਹੀਨੇ ਖੰਡ ਦੇ ਵਿੱਚ। ਉਹ ਚ ਮੇਰਾ ਇੰਨਾ ਪੈਸਾ ਲੱਗਣਾ ਨਹੀਂਗਾ ਕੰਮ ਉਹ ਕੰਮ ਚ ਜੇ ਮੈਂ ਨਿਕਲਿਆ ਇੱਥੋਂ ਹਨਾ, ਤੇ ਜੇ ਨਾ ਨਿਕਲਣਾ ਪਿਆ ਮੈਨੂੰ ਤੇ ਫਿਰ ਵੀ ਉਹ ਪੈਸੇ ਜਿਹੜੇ ਆ ਉਹ ਮੈਂ ਵਰਤ ਲੈਣੇ, ਕਿਉਂਕਿ ਉਹ ਪੈਸੇ ਹੈ ਮੇਰੇ ਹੀ ਸੀ।
ਹੂੰ ਹੂੰ ਹਾਂ
ਉਹ ਜ- ਜੈਪਾਲ ਨੇ ਲੁੱਟ ਕੀਤੀ ਸੀ ਇੱਕ ਵਾਰੀ, ਠੀਕ ਹੈ, ਉਹ ਪੈਸੇ ਉਹਦੇ ਚ ਮੇਰਾ ਹਿੱਸਾ ਸੀ।
ਹਾਂ ਹੂੰ ਅੱਛਾ।
ਮਤਲਬ ਕੁੱਲ ਮਿਲਾ ਕੇ ਤੁਹਾਨੂੰ ਦੱਸ ਦੇਣਾ ਵੀ ਉਹਦੇ ਚ ਮੇਰਾ ਹਿੱਸਾ ਸੀ।
ਹੂੰ
ਉਹ ਉਹ ਲਾ ਲਾ ਵੀ ਤੁਸੀਂ ਹੈਗੇ ਸੀ ਚਾਲੀ ਕੁ ਲੱਖ ਰੁਪਏ ਦੀ ਪੂਰੀ ਖੇਡ ਜਿਹੜੀ।
ਹਾਂ ਹੂੰ।
ਉਹ ਚਾਲੀ ਲੱਖ ਰੁਪਏ ਦੇ ਵਿੱਚ ਰੁਪਏ ਸੀ ਦਸ ਲੱਖ ਮੇਰਾ।
ਅੱਛਾ।
ਤੇ ਉਹ ਉਹ ਦਸ ਲੱਖ ਰੁਪਈਆ ਜਿਹੜਾ ਸੀ, ਉਹ ਹੁਣ ਜਿੱਦਾਂ ਉਹ ਮਰ ਗਿਆ ਮੁੰਡਾ ਹਨਾ, ਜੈਪਾਲ ਦਾ ਐਨਕਾਊਂਟਰ ਹੋ ਗਿਆ।
ਹਾਂ।
ਹੁਣ ਜਿਹੜੇ ਬੰਦੇ ਕੋਲ ਪੈਸੇ, ਜਿੰਨਾ ਚਿਰ ਤੇ ਉਹ ਜੀਂਦਾ ਸੀ ਮੈਂ ਨਹੀਂ ਮੰਗੇ ਉਹਦੇ ਕੋਲ ਪੈਸੇ, ਨਾ ਕਦੀ ਮੰਗੇ ਸੀ ਨਾ, ਮਤਲਬ ਉਲਟਾ ਸਗੋਂ ਉਹਦੇ ਬੰਦਿਆਂ ਦੇ ਪੈਸੇ ਪੂਸੇ ਲੱਗੇ ਜਿਹੜੇ ਇੱਥੇ ਆਣ ਕੇ ਰਹੇ ਮੇਰੇ ਕੋਲ ਇੱਕ ਦੋ ਵਾਰੀ, ਮਹੀਨਾ ਮਹੀਨਾ ਰੂਮ ਲੈ ਕੇ ਦਿੰਦਾ ਵੱਖਰਾ ਉਹਨਾਂ ਨੂੰ।
ਅੱਛਾ। ਹੂੰ। ਅੱਛਾ।
ਤੇ ਹੁਣ ਉਹ ਮਰ ਗਿਆ ਸੀ ਤੇ ਜਿਹੜੇ ਬੰਦੇ ਦਾ ਹੈਗਾ ਸੀ ਨਾ, ਜਿਹਦੇ ਕੋਲ ਪੈਸੇ ਪਏ ਸੀ, ਉਹਨਾਂ ਮੈਨੂੰ ਆਪ ਹੀ ਫੋਨ ਆਇਆ ਵੀ ਬਾਈ ਉਹਨਾਂ ਪੈਸਿਆਂ ਦਾ ਕੀ ਕਰਨਾ ਹਨਾ।
ਹਾਂ। ਅੱਛਾ। ਹੂੰ।
ਤੇ ਮੈਂ ਨਹੀਂ ਚਾਹੁੰਦਾ ਵੀ ਉਹ ਪੈਸੇ ਜਿਹੜੇ ਆ ਨਾ ਮੈਂ ਨਿੱਜੀ ਤੌਰ ਤੇ ਵਰਤਾਂ, ਵੀ ਕਿਉਂਕਿ ਇੱਕ ਤੇ ਮਸਲਾ ਅਸੀਂ ਜਿਹੜੇ ਕੰਮ ਨੂੰ ਕੀਤਾ ਸੀ ਉਹ ਕੰਮ ਹੋਰ ਸੀ, ਕੌਮ ਕੌਮ ਦਾ ਹੀ ਮਸਲਾ ਸੀ ਕੋਈ, ਉਧਰਲੇ ਪਾਸੇ ਲਾਉਣਾ ਸੀ ਕੰਮ ਕੋਈ ਹਨਾ।
ਹੂੰ। ਹੂੰ।
ਤੇ ਉਹ ਉਹਦੇ ਚ ਹੁਣ ਪੈਸਾ ਮੇਰੇ ਕੋਲ ਹੈਗੇ ਆ ਜਿੱਦਾਂ, ਉਹ ਮੈਂ ਬੰਦੇ ਨੂੰ ਕਿਹਾ ਸੀ ਮੈਨੂੰ ਭੇਜ, ਉਹ ਮੈਂ ਤਾਂ ਵਰਤ ਰਿਹਾ ਵੀ ਜੇ ਮੈਨੂੰ ਇੱਥੋਂ ਨਿਕਲਣਾ ਪਿਆ ਇਹਨੇ ਕੇਸ। ਹੁਣ ਇਹ ਵੀ ਜਿਹੜਾ ਮੇਰਾ ਨਿੱਜੀ ਮਸਲਾ ਹੈ ਵੀ ਜੇ ਇੱਥੇ ਮੇਰਾ ਵੀਜ਼ਾ ਵੀ ਰੀਨਿਊ ਹੁੰਦਾ, ਇਹ ਕਰਕੇ ਨਹੀਂ ਹੋਣ ਡਿਆ ਵੀ ਆਪਾਂ ਜਿਹੜਾ ਵਾ ਵੀ ਇੰਡੀਅਨ ਗਵਰਨਮੈਂਟ ਦਾ ਰੌਲਾ ਪੈ ਗਿਆ ਆਪਣੇ ਨਾਲ ਹਨਾ, ਉਹ ਮੇਰੇ ਪਰਸਨਲ ਮਸਲਾ ਤਾਂ ਹੈ ਨਹੀਂ, ਮੇਰੇ ਕਿਹੜਾ ਵੱਟ ਦਾ ਰੌਲਾ ਇਹਨਾਂ ਨਾਲ।
ਹਾਂ।
ਤੇ ਮੈਂ ਸੋਚਿਆ ਵੀ ਉਦੋਂ ਪੈਸੇ ਮੰਗਾਉਂਗਾ ਜੇ ਕਿਤੇ ਇੱਥੇ ਲੋੜ ਪੈ ਗਈ ਕਿਸੇ ਕੇਸ ਦੇ ਮਸਲੇ 'ਚ ਉੱਦਾਂ।
ਹੂੰ।
ਉਹਨੂੰ ਮੈਂ ਫੋਨ ਕੀਤਾ ਸੀ, ਉਹ ਕਹਿੰਦਾ ਸੀ ਬਾਈ ਹਜੇ ਤੇ ਮੈਂ ਟ੍ਰਾਂਸਫਰ ਨਹੀਂ ਕਰ ਸਕਦਾ, ਸਿਚੁਏਸ਼ਨ ਇਦਾਂ ਦੀ ਆ ਵੀ ਸਾਰੇ ਉਹਦਾ ਟਰੈਕਿੰਗ ਹੋਣ ਲਈ ਆ, ਪੈਸੇ ਪਏ ਆ ਕਿ ਕੈਸ਼ ਦੇ ਰੂਪ 'ਚ ਹਨਾ, ਕੁਛ ਗੋਲਡ ਹੈ ਕੁਛ ਪੈਸਾ ਵਾ।
ਅੱਛਾ। ਹੂੰ।
ਉਹ ਵੀ ਕਹਿੰਦਾ ਕਨਵਰਟ ਕਰਦੇ ਟਾਈਮ ਲੱਗ ਜਾਣਾ, ਵੀ ਅਜੇ ਕਿਸੇ ਨੇ ਸੋਨਾ ਵੀ ਨਹੀਂ ਫੜਨਾ ਆਪਣੇ ਹੱਥੋਂ, ਵੀ ਤਾਜ਼ਾ ਤਾਜ਼ਾ ਜੈਪਾਲ ਦਾ ਐਨਕਾਊਂਟਰ ਹੋਇਆ ਵੀ ਕਿਸੇ ਬੰਦੇ ਨੇ ਮੰਨਣਾ ਹੀ ਨਹੀਂਗਾ ਵੀ ਵੀ ਨਹੀਂ ਅਸੀਂ, ਕਿਉਂਕਿ ਪਤਾ ਹੀ ਉਹਨਾਂ ਨੂੰ ਕਿਹੜੇ ਕਿਹੜੇ ਬੰਦੇ ਆ।
ਹੂੰ।
ਤੇ ਮੈਂ ਉਹਨੂੰ ਕਿਹਾ ਵੀ ਚੱਲ ਕੋਈ ਇੰਤਜ਼ਾਮ ਕਰ, ਉਹ ਕਹਿੰਦਾ ਮੈਂ ਅਮਰੀਕਾ ਗੱਲ ਕਰਦਾ ਕਿਸੇ ਬੰਦੇ ਨਾਲ, ਉਹਨੂੰ ਮੈਂ ਕਹਿੰਦਾ ਵੀ ਡਾਲਰ ਭੇਜ ਦੇ ਉੱਥੇ, ਉਹਨਾਂ ਨਾਲ ਗੱਲ ਕਰਕੇ ਬਾਅਦ ਚ ਉਹਨੂੰ ਦੇ ਦੂੰਗਾ ਹਨਾ।
ਹਾਂ।
ਕਿ ਬੰਦੇ ਤਾਂ ਜਵਾਨ ਵਾਲੇ ਹੀ ਏਦਾਂ ਦੇ ਮੁੱਕਰਨ ਵਾਲੇ ਤੇ ਕੋਈ ਮੁੱਕਰਨ ਵਾਲੇ ਹੁੰਦੇ ਤੇ ਹੁਣ ਕਿਹੜਾ ਕੋਈ ਵਾਲੀ ਵਾਰ ਸੀ ਨਾ ਤਾਂ ਪਬਲਿਕਲੀ ਕਹਿ ਸਕਦੇ ਸੀ ਉੱਠ ਕੇ ਵੀ ਆਪਾਂ ਜੈਪਾਲ ਕੋਲ ਪੈਸੇ ਲੈਣੇ।
ਹਾਂ। ਹੁਣ ਮੈਂ ਇਹ ਗੱਲ ਕਹਿਣ ਡਿਆ ਵੀ ਚਲੋ ਤੁਸੀਂ ਕਿੰਨੇ ਹੁਣ ਦਵਾ ਸਕਦੇ ਆ ਮੈਨੂੰ ਚੱਜ?
ਵੀ ਉਹ ਬੰਦੇ ਤੇ ਕਹਿੰਦੇ ਵੀ ਚੱਲ
ਇੱਕ ਮਿੰਟ ਰੁਕ। ਇਹ ਜਿਹੜਾ ਬੋਲ ਰਿਹਾ ਨਾ ਜੀ, ਹੁਣ ਸੁਖਪ੍ਰੀਤ ਬੋਲ ਰਿਹਾ, ਪਹਿਲਾਂ ਅੰਮ੍ਰਿਤਪਾਲ ਬੋਲਿਆ। ਔਰ ਤੁਸੀਂ ਵੇਖੋ ਉਹੀ ਗੋਲਡ ਦੀ ਲੁੱਟ, ਇਹ ਖਬਰ ਅੱਜ ਦੀ ਤਾਂ ਹੈ ਨਹੀਂ, ਉਹ ਗੋਲਡ ਦੀ ਲੁੱਟ, ਉਹ ਪੈਂਤੀ ਲੱਖ ਦੀ ਲੁੱਟ, ਇਹ ਕਹਿ ਰਿਹਾ ਮੈਨੂੰ ਸਭ ਪਤਾ ਗੋਲਡ ਵੀ ਕਿੱਥੇ ਪਿਆ। ਤੁਸੀਂ ਦੱਸ ਸਕਦੇ ਹੋ ਕੋਈ ਅੰਮ੍ਰਿਤਧਾਰੀ ਸਿੰਘ ਜਿਹੜਾ ਅਸਲ ਗੁਰੂ ਦਾ ਸਿੱਖ ਹੋਵੇ, ਕੀ ਉਹ ਬੈਂਕ ਲੁੱਟੂ? ਕੀ ਉਹ ਗੋਲਡ ਦੀ ਵੈਨ ਲੁੱਟੂ? ਕੀ ਉਹ ਕਹੂ ਕਿ ਮੇਰਾ ਹਿੱਸਾ ਉਹਦੇ ਚ? ਹੁਣ ਸੁਣੀ ਜਾਇਓ ਧਿਆਨ ਨਾਲ, ਕਿਉਂ ਮੈਂ ਕਹਿੰਦਾ ਕਿ ਇਹ ਲਾਰੈਂਸ ਬਿਸ਼ਨੋਈ ਤੋਂ ਵੀ ਵੱਧ ਗਾਂਹ ਦੀ ਗੱਲ ਹੈ ਇਹਦੀ। ਅਰਸ਼ ਡੱਲੇ ਹੋਰੀ ਤਾਂ ਨਿੱਕੇ ਇਹਦੇ ਖੱਡਾ, ਮਤਲਬ ਫਿਰ ਕਹਿੰਦਾ ਮੈਂ ਪਨਾਹ ਵੀ ਦਿੰਦਾ ਰਿਹਾ ਇਹਨਾਂ ਨੂੰ। ਸੁਣਿਓ ਸਾਰੀ ਗੱਲ ਧਿਆਨ ਨਾਲ। ਆਹ ਸੁਣੋ, ਹੋ ਗਈ ਪੂਰੀ। ਆ ਅਗਲੀ ਸੁਣਿਓ, ਕਹਿੰਦਾ ਮੇਰੇ ਕੋਲ ਗਲੌਕ ਦਾ ਪਿਸਟਲ ਉੱਥੇ ਪਿਆ ਘਰੇ, ਇਹ ਬਾਹਰ ਸੀ ਤੇ ਕਹਿੰਦਾ ਗਲੌਕ ਪਿਆ, ਸੁਣਿਓ ਧਿਆਨ ਨਾਲ, ਅਸਲਾ ਵੀ ਰੱਖਿਆ ਹੋਇਆ ਸੀ।
ਹੁਣ ਮੇਰੇ ਕੋਲ ਤੁਹਾਨੂੰ ਸਹੀ ਗੱਲ ਦੱਸਾਂ, ਮੇਰੇ ਕੋਲ ਪਏ ਆ ਦੋ ਚਾਰ ਚੀਜ਼ਾਂ ਵੇਚਣ ਵਾਲੀਆਂ ਹਨਾ, ਗਲੋਕ ਪਿਆ ਸਾਢੇ ਚਾਰ ਲੱਖ ਰੁਪਏ ਦਾ, ਪਰ ਉਹ ਭੈਣ ਚੋਦ ਉਹ ਇਦਾਂ ਦੀ ਚੀਜ਼ ਨਹੀਂ ਸਰ ਦੁਕਾਨ ਤੇ ਜਾ ਕੇ ਵੇਚੀ ਆਪਾਂ।
ਹੂੰ। ਹੂੰ ਹੂੰ
ਪਿੰਡ ਲੈ ਲਿਆ ਸੀ, ਮਤਲਬ ਰਖਾਇਆ ਕਿਤੇ ਮੈਂ ਹੈਂ, ਪਰ ਉਹ ਮੈਨੂੰ ਲਿਆ ਤੇ ਮੈਂ ਕਿਸੇ ਕਾਰਜ ਵਾਸਤੇ ਹੀ ਹੈ ਨਾ, ਪਰ ਮੈਨੂੰ ਐਂ ਲੱਗਦਾ ਵੀ ਉਹ ਉਹਦੀ ਕੋਈ ਲੋੜ ਨਹੀਂ ਪੈਣੀ ਹਾਲ ਦੀ ਘੜੀ ਦੋ ਚਾਰ ਸਾਲ ਵਾਸਤੇ ਮੈਨੂੰ, ਦੋ ਤਿੰਨ ਸਾਲ ਵਾਸਤੇ ਹਨਾ, ਮੈਨੂੰ ਹੋਰ ਕਿਸੇ ਪਾਸੇ ਨਿਕਲਣਾ ਪੈਣਾ ਤੇ ਏਦਾਂ ਤਾਂ ਕਿਸੇ ਨੂੰ ਆਪਾਂ ਦੇ ਨਹੀਂ ਸਕਦੇ।
ਹੂੰ
ਤੇ ਉਹ ਮੈਨੂੰ ਐਂ ਲੱਗਦਾ ਸੀ ਵੀ ਹੁਣ ਉਹਨੂੰ ਵੇਚਾਂ, ਪਰ ਉਹ ਵੇਚਣ ਦੇ ਮਸਲੇ 'ਚ ਪਤਾ ਕੀ, ਇਹੋ ਜਿਹੀਆਂ ਚੀਜ਼ਾਂ ਵੇਚਣ ਦਾ ਸਭ ਤੋਂ ਵੱਡਾ ਰਿਸਕ ਇਹ ਹੁੰਦਾ ਕਿ ਤੁਸੀਂ ਉ- ਉਲਟਾ ਹੋਰ ਪੈਸੇ ਲੱਗ ਜਾਂਦੇ ਉੱਤੇ ਹਨਾ। ਸੋ ਮਤਲਬ ਪੈਸਿਆਂ ਦਾ ਇੰਤਜ਼ਾਮ ਹੋ ਜਾਊਗਾ, ਪਰ ਇਹ ਪ੍ਰੋਮਿਸ ਨਹੀਂ ਹੈਗਾ ਵੀ ਕਦੋਂ ਹੋਊਗਾ। ਜਿਹੜੇ ਮੈਂ ਤੈਨੂੰ ਕਹਿ ਰਿਹਾ ਨਾ ਤਿੰਨ ਹਜ਼ਾਰ ਰੁਪਏ ਤੈਨੂੰ ਦੇਣਾ ਵੱਖਰਾ, ਉਹ ਤਾਂ ਮੈਂ ਦੇ ਦੂੰਗਾ ਦੋ ਤਿੰਨ ਮਹੀਨਿਆਂ ਦੇ ਵਿੱਚ, ਮੈਕਸਿਮਮ ਤਿੰਨ ਮਹੀਨੇ ਲੱਗਣਗੇ।
ਹੂੰ।
ਇਹ ਜੇ ਇਹ ਦਰਾਮ ਦੀ ਗੱਲ ਹੋ ਰਹੀ ਹੈ, ਕਿਉਂਕਿ ਉਦੋਂ ਟਰਾਂਸਪੋਰਟ ਕੰਪਨੀ ਦੀ ਗੱਲ ਜਿਹੜੇ ਉਦੋਂ ਗੇੜੇ ਮਾਰਦੇ ਸੀ ਉਹ ਸੀ। ਮਗਰ ਤੁਸੀਂ ਇਹ ਗੱਲ ਵੇਖੋ ਕਿ ਕਿਹੜਾ ਗੁਰੂ ਦਾ ਸਿੱਖ ਹੈ ਜਿਹੜਾ ਇੱਕ ਤਾਂ ਵਿੱਚ ਗਾਲਾਂ ਵੀ ਬੜੀਆਂ ਕੱਢਦਾ, ਸੁੱਖ ਨਾਲ ਹੋਰ ਜਿਹੜੇ ਸ਼ੌਂਕ ਆ ਉਹ ਵੀ ਮੈਂ ਹੌਲੀ ਹੌਲੀ ਦੱਸੂ। ਮੈਂ ਤਾਂ ਬੋਲਣਾ ਹੀ ਨਹੀਂ ਚਾਹੁੰਦਾ ਸੀ, ਮੈਂ ਛੱਡੋ ਪਰਾਂ, ਜੋ ਗੱਲ ਹੋ ਗਈ ਸੋ ਹੋ ਗਈ। ਮਗਰ ਹੁਣ ਜਦ ਅਗਲਾ ਕਹਿੰਦਾ ਕਿ ਸਾਡੇ ਵਰਗੇ ਨੂੰ ਸੋਧਣਾ ਤੂੰ ਸਾਨੂੰ, ਯਾਰ ਤੁਸੀਂ ਸੋਧੋਗੇ ਡਿਫਾਲਟਰ ਬੰਦੇ, ਮੈਂ ਨਿਕੰਮੇ ਮਹਾ ਨਿਕੰਮੇ ਬੰਦੇ। ਹਾਂ ਠੀਕ ਹੈ, ਤੁਹਾਡੇ I S I ਨਾਲ ਲਿੰਕ ਹੈ, ਗੈਂਗਸਟਰ ਨਾਲ ਲਿੰਕ ਹੈ, ਇਹਦਾ ਇਹ ਮਤਲਬ ਨਹੀਂ ਕਿ ਜਿਹੜਾ ਵਾਕਈ ਗੁਰੂ ਦਾ ਗੁਰੂ ਤੇ ਵਿਸ਼ਵਾਸ ਰੱਖਣ ਵਾਲਾ, ਅਸੀਂ ਵੀ ਉਹਨਾਂ ਚੋਂ ਨਹੀਂ, ਕੱਚੇ ਖਿਲਾੜੀਆਂ ਚੋਂ। ਜੇ ਤੁਸੀਂ ਸਮਝੋ ਕਿ ਅਸੀਂ ਡਰ ਜਾਣਾ ਤੁਹਾਡੇ, ਤੁਸੀਂ ਜੋ ਮਰਜ਼ੀ ਕਰੀ ਜਾਓ। ਮਗਰ ਸਰਕਾਰ ਕਿੱਥੇ ਆ? ਆਹ ਆਡੀਓ ਸਰਕਾਰ ਕੋਲ ਹੈ। ਸਰਕਾਰ ਨੇ ਅੱਜ ਤੱਕ ਕਿਸੇ ਦੀ ਪੁੱਛਗਿੱਛ ਕੀਤੀ? ਇਹਦੇ ਚ ਅਗਲੀ ਗੱਲ ਸੁਣੋ ਹੁਣ ਬੜੇ ਧਿਆਨ ਨਾਲ। ਆ
ਛੇ ਮਹੀਨਿਆਂ ਨੂੰ ਕਿਤੇ ਨਾ ਕਿਤੇ ਤਾਂ ਆਉਣਾ ਹੀ ਪੈਣਾ ਵੀ। ਜੇ ਆਪਾਂ ਹੁਣ ਜੇ ਪੈਸੇ ਨਹੀਂ ਜਾਂ ਗੁੰਜਾਇਸ਼ ਹੁੰਦੀ ਜਾਂ ਸਰਦਾ ਹੁੰਦਾ, ਫਿਰ ਆਪਾਂ ਲੇਬਰ ਕਰਕੇ ਲਾਇਸੈਂਸ ਕਾਹਤੋਂ ਬਣਾਉਂਦੇ?
ਨਹੀਂ ਗੋਲਡ ਵਾਲੀ
ਸਿੱਧਾ ਪੰਜ ਛੇ ਲੱਖ ਰੁਪਏ, ਜੇ ਪੰਜ ਸਾਲ ਪੰਜ ਛੇ ਲੱਖ ਰੁਪਏ ਦੇ ਕੇ ਕਿਤੇ ਵੀ ਟਰਾਂਸਪੋਰਟ 'ਚ ਆ ਜਾਂਦੇ।
ਹੂੰ ਹੂੰ ਹੂੰ।
ਤੇ ਗੁੰਜਾਇਸ਼।
ਚਲ ਏਦਾਂ ਕਰ ਫਿਰ, ਠੀਕ ਹੈ, ਦਸ ਮੈਂ ਦਵਾਉਣਾ ਇਹਨਾਂ ਕੋਲੋਂ, ਤਿੰਨ ਮੈਂ ਦਊਂਗਾ ਵੱਖਰਾ ਹੈ, ਤੇਰਾਂ ਹੋ ਗਿਆ।
ਹੂੰ
ਜਿਹੜਾ ਬਾਕੀ ਪੈਸੇ ਆ ਮੈਂ ਕੋਸ਼ਿਸ਼ ਕਰੂੰਗਾ ਤੈਨੂੰ ਦੇਣ ਦੀ। ਉਹ ਜਿਹੜਾ ਤੈਨੂੰ ਦੱਸਿਆ ਨਾ ਪਿੰਡ ਪਿਆ ਸੌਦਾ ਪਤਾ, ਜੇ ਤੇ ਉਹਦਾ ਡੀਲ ਹੋ ਹੋ ਜਾਣੀ ਆ, ਉਹ ਅੱਜ ਹੋਵੇ ਜਾਂ ਛੇ ਮਹੀਨੇ ਨੂੰ ਹੋਵੇ ਜਾਂ ਸਾਲ ਨੂੰ ਹੋਵੇ, ਕੋਈ ਵਾਧੇ ਤੇ ਟਾਈਮ ਨਹੀਂ ਲੱਗੂਗਾ ਇੱਥੋਂ, ਪਰ ਮਿਲ ਜਾਣਗੇ ਪੈਸੇ।
ਹੂੰ ਹੂੰ ਹੂੰ
ਪੈਸੇ ਨਹੀਂ ਮਰਦੇ ਹਨਾ, ਜਿੰਨੇ ਵੀ ਤੇਰੇ ਬਣਦੇ ਆ ਪੈਸੇ, ਪੈਸੇ ਮਿਲ ਜਾਣਗੇ।
ਹੂੰ
ਮਤਲਬ ਦੋ ਹਜ਼ਾਰ ਤੋਂ ਹੋਰ ਲਾ ਲਾ, ਪੰਦਰਾਂ
ਇਹ ਸੌਦਾ ਪੱਤਾ ਪਿੰਡ ਕੀ ਪਿਆ, ਗਲੋਕ ਗੋਲਡ, ਮਤਲਬ ਗੋਲਡ ਵੀ ਲੁਕੋਇਆ। ਗੋਲਡ ਦੇ ਬਾਰੇ ਬੜੇ ਵਿਸਤਾਰ ਨਾਲ ਗੱਲ ਕਹਿੰਦਾ, ਕਹਿੰਦਾ ਗੋਲਡ ਜੇ ਊਂ ਜਾਈਏ ਨਾ ਕਿਸੇ ਕੋਲ ਤੇ ਉਦੋਂ ਹੀ ਉਹਨਾਂ ਦੇ ਕੰਨ ਖੜੇ ਹੋ ਜਾਂਦੇ ਕਿ ਇੰਨਾ ਸੋਨਾ ਆਇਆ ਕਿੱਥੋਂ। ਇਸ ਲਈ ਹੁਣ ਗੋਲਡ ਕਹਿੰਦਾ ਮੰਗਾਉਣਾ ਪੈਣਾ ਦੁਬਈ, ਤੇ ਦੁਬਈ 'ਚ ਜਾ ਕੇ ਬਦਲ ਸਕਦੇ ਆ, ਉੱਥੇ ਤਾਂ ਰੌਲਾ ਪੈ ਜਾਣਾ ਇੰਨਾ ਗੋਲਡ ਆਇਆ ਕਿੱਥੋਂ ਆ। ਧਿਆਨ ਨਾਲ ਅਗਲੀ ਗੋਲਡ ਵਾਲੀ ਸੁਣਾ। ਹਾਂ ਆ ਵੀ
ਸੌ ਸਮਝਿਆ ਨਹੀਂ ਮੈਂ, ਜੇ ਆਪਾਂ ਨੂੰ ਪਤਾ ਹੀ ਨਹੀਂਗਾ ਵੀ ਇਹਨਾਂ ਵਰਤੇ ਹੁਣ ਜਿਹੜੇ ਸਿਚੁਏਸ਼ਨ 'ਚ ਇਹ ਭੁੰਬਲੀ, ਚਲੋ ਹੁਣ ਠੀਕ ਹੈ ਮਾੜਾ ਮੋਟਾ ਹਨਾ, ਉਦੋਂ ਤੇ ਨਸ਼ੇ ਪੱਤੇ ਕਰਦੇ ਸੀ, ਇਹਨਾਂ ਨੂੰ ਕੁਝ ਨਫੇ ਘਾਟੇ ਨਫੇ ਦਾ ਥੋੜੀ ਪਤਾ ਹੈ।
ਹੂੰ
ਹੁਣ ਹੈਪੀ ਦੇ ਥਾਂ ਤੇ ਉੱਤੇ ਮੈਂ ਪੰਜਾਹ ਹੀ ਪੈਸੇ ਦਿੱਤੇ ਲੋਕਾਂ ਨੂੰ,
ਹੂੰ
ਇੱਕ ਹੈਪੀ ਪਤਾ ਕੌਣ ਆ?
ਮੈਂ ਮੁੱਕਰ ਵੀ ਜਾਵਾਂ
ਕੌਣ ਆ? ਉਹ ਨਹੀਂ ਜੀ ਨਹੀਂ, ਹੁਣ ਇੱਕ ਤੁਹਾਨੂੰ ਤਾਂ ਅੱਜ ਕੱਲ੍ਹ ਹੈਪੀ ਪਸ਼ੀਏ ਦੀ ਚੇਤੇ ਹੋ। ਇਹ ਹਰਪ੍ਰੀਤ, ਇਹ ਹੈਪੀ ਪਸ਼ੀਏ ਦਾ ਵੀ ਪਿਓ ਆ ਜਿਹਦੀ ਇਹ ਗੱਲ ਕਰਨ ਡਿਆ ਹੈ। ਹਰਪ੍ਰੀਤ ਸੋਂ ਜਿਹੜਾ ਇਹਦਾ ਭਰਾ, ਜਿਹੜਾ ਉਹ ਫੜਿਆ ਸੀ ਨਾ ਪੁਲਿਸ ਨੇ ਡਰੱਗ ਨਾਲ, ਗੁਪਤਾ ਜੀ ਨੇ। ਹਲੇ ਗੁਪਤਾ ਜੀ ਨੇ ਗਮ ਸਾਰੀ ਗੱਲ ਤਾਂ ਦੱਸੀ ਨਹੀਂ, ਉਹ ਵੀ ਕਿਸੇ ਸਮੇਂ ਮੈਂ ਹੀ ਦੱਸੂਗਾ ਅਗਲੀ ਗੱਲ।
ਪੈਂਦਾ, ਮੈਂ ਹਲੇ ਉਹਨਾਂ ਲੋਕਾਂ ਨੂੰ ਵੀ ਪੈਸੇ ਦਿੱਤੇ ਜਿਨ੍ਹਾਂ ਨੂੰ ਮੈਂ ਕਿਹਾ ਵੀ ਭਈ ਇਹਨੂੰ ਪੈਸੇ ਨਾ ਦਿਓ ਕੋਈ।
ਆਪ ਕਹਿ ਰਿਹਾ, ਇੱਕ
ਸਹੀ ਉਹਦੇ
ਉਹੀ ਤਾਂ ਮੈਂ ਕਹਿਣ
ਮਿੰਟ
ਯਾਰ ਦੋਸਤ
ਡਿਆ ਨਾ ਵੀ ਤੁਸੀਂ
ਇੱਕ ਮਿੰਟ ਰੁਕ। ਜਿਹੜਾ ਬੰਦਾ ਕਹਿੰਦਾ ਸੀ ਕਿ ਮੈਂ ਨਸ਼ੇ ਛਡਾਉਣਾ, ਤੇਰੇ ਭਰਾ ਦੇ ਤਾਂ ਛਡਾਏ ਨਹੀਂ ਗਏ, ਆਪ ਕਹਿੰਦਾ ਤੈਨੂੰ ਪਤਾ ਕਿੰਨੇ ਉਹ ਕਿਹੇ ਜਿਹੇ ਕੰਮ ਕਰ ਦਿੰਦਾ। ਧਿਆਨ ਨਾਲ ਫਿਰ ਤੋਂ ਸੁਣਿਓ, ਹੈਪੀ ਦੀ ਗੱਲ ਸੁਣਾਉਂਦਾ, ਨਸ਼ੇ ਪੱਤੇ ਵਾਲਾ।
ਮਾੜਾ ਮੋਟਾ ਹਨਾ, ਉਦੋਂ ਤੇ ਨਸ਼ੇ ਪੱਤੇ ਕਰਦੇ ਸੀ, ਇਹਨਾਂ ਨੂੰ ਕੋਈ ਨਫੇ ਘਾਟੇ ਨਫੇ ਦਾ ਥੋੜੀ ਪਤਾ ਹੈ।
ਆ ਸੁਣ ਲਓ
ਹੁਣ ਹੈਪੀ ਦੇ ਥਾਂ ਤੇ ਉੱਤੇ ਮੈਂ ਪੰਜਾਹ ਹੀ ਪੈਸੇ ਦਿੱਤੇ ਲੋਕਾਂ ਨੂੰ, ਮੈਂ ਮੁੱਕਰ ਵੀ ਜਾਵਾਂ ਕੀ ਕੀ ਫਰਕ ਪੈਂਦਾ।
ਹੂੰ
ਮੈਂ ਹਲੇ ਉਹਨਾਂ ਲੋਕਾਂ ਨੂੰ ਵੀ ਪੈਸੇ ਦਿੱਤੇ ਜਿਨ੍ਹਾਂ ਨੂੰ ਮੈਂ ਕਿਹਾ ਵੀ ਭਈ ਇਹਨੂੰ ਪੈਸੇ ਨਾ ਦਿਓ ਕੋਈ।
ਆਪਦੇ ਭਰਾ ਦੀ ਗੱਲ ਕਰ।
ਉਹੀ ਤਾਂ ਮੈਂ ਕਹਿਣ ਡਿਆ ਨਾ ਵੀ ਤੁਸੀਂ ਚਲੋ ਜੇ
ਸਹੀ ਉਹਦੇ ਯਾਰ ਦੋਸਤ। ਹੁਣ ਮੈਂ ਇਹ ਗੱਲ ਕਹਿੰਦਾ ਵੀ ਯਾਰੀ ਦੋਸਤੀ ਆ, ਪਰ
ਆ ਹੁਣ ਕਿਹੜੀ ਇਹ ਇਹ ਬੜੇ ਧਿਆਨ ਨਾਲ ਸੁਣਿਓ। ਹਲੇ ਮੈਂ ਤੁਹਾਨੂੰ ਮਾੜਾ ਮਾੜਾ ਜਿਹਾ ਟ੍ਰੇਲਰ ਦੇ ਰਿਹਾ ਕਿਉਂਕਿ ਤੁਹਾਨੂੰ ਸਮਝਦਿਆਂ ਨੂੰ ਵੀ ਦੋ ਤਿੰਨ ਦਿਨ ਲੱਗਣੇ ਆ।
ਇਹ ਆ ਵੀ ਜਿਹੜਾ ਜਿਹੜੇ ਪੈਸੇ ਤੁਹਾਨੂੰ ਮੈਂ ਕਹਿ ਤਾ ਨਾ, ਉਹ ਦਿਨ ਜਿਹੜੇ ਮੈਂ ਪਰਸਨਲੀ ਪੈਸੇ ਕਮਾਏ ਆ, ਕਿਸੇ ਕੋਲੋਂ ਨਹੀਂ ਮੰਗੇ, ਕਿਸੇ ਕੌਮ ਦੇ ਨਾਂ ਦੇ ਉੱਤੇ ਜਾਂ ਦੂਜੇ ਤੀਜੇ, ਜਿਹੜੇ ਪਰਸਨਲੀ ਪੈਸੇ ਕਮਾਏ, ਭਾਵੇਂ ਭੈਣ ਚੋਦ ਮੈਂ ਡਾਕਾ ਮਾਰਿਆ ਉਹ ਵੀ ਮੇਰਾ ਪਰਸਨਲੀ ਹੈ, ਮੈਂ ਹੀ ਮਾਰਿਆ ਨਾ, ਉਹ ਕਿਸੇ ਨੂੰ ਲਿਖ ਕੇ ਨਹੀਂ ਦਿੱਤਾ ਵੀ ਮੈਂ ਇੱਥੇ ਲਾਉਣੇ ਪੈਸੇ।
ਹੂੰ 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 ਹੂੰ
ਹੁਣ ਉਹ ਵੀ ਸਿਚੁਏਸ਼ਨ ਇਹ ਆ ਵੀ ਜੇ ਤੇ ਉਹਦਾ ਐਨਕਾਊਂਟਰ ਨਾ ਹੁੰਦਾ, ਜਿੱਦਾਂ ਤੈਨੂੰ ਕਹਿਣਾ ਬਾਬਾ ਤੈਨੂੰ ਪੈਸੇ ਦਊਂਗਾ ਹਨਾ, ਉਦੋਂ ਕੀ ਚੱਕਰ ਪਿਆ ਸੀ ਵੀ ਇਹਨਾਂ ਨੇ ਇੱਥੋਂ ਹਥਿਆਰਾਂ ਦੀ ਖੇਪ ਸੀ ਜਿਹੜੀ ਉਹ ਕਹਿੰਦਾ ਨਸ਼ੇ ਦੀ ਖੇਪ ਕਰਨਾ, ਇਹ ਨਸ਼ੇ ਨਹੀਂ ਹੈਗੇ ਉਹ, ਉਹਦੀ ਜਿਹੜੇ ਦੂਜੇ ਅਸਲਾ ਸੀ ਹਨਾ, ਉਹ ਲੰਘਾਉਣ ਆਏ ਸੀ ਇੱਥੋਂ,
ਹੂੰ ਹੂੰ ਹੂੰ
ਆ ਸੁਣ ਲਓ,
ਤੇ ਉਹ ਲੰਘਾਉਣ ਇੱਥੋਂ ਆ ਕੇ ਤੇ ਇਹਨਾਂ ਨੇ ਫਗਵਾੜੇ ਰੱਖਣਾ ਸਮਾਨ ਸਾਰਾ ਉਹ ਚੱਕ ਕੇ।
ਹੂੰ ਹੂੰ
ਉਹ ਜਿਹੜੇ ਬੰਦੇ ਪੁਲਿਸ ਵਾਲੇ ਇਹਨਾਂ ਨਾਲ ਅੱਗੇ ਕੰਮ ਕਰਦੇ ਸੀ ਨਾ ਮਿਲ ਕੇ,
ਹੂੰ
ਆ
ਉਹ ਪੈਸੇ ਮੰਗਦੇ ਸੀ ਵੱਧ,
ਅੱਛਾ।
ਸੁਣ ਲਓ ਜੀ ਧਿਆਨ ਨਾਲ।
ਜਿਹੜੇ ਇਹਨਾਂ ਨੇ ਹਥਿਆਰ ਕਹੇ ਸੀ ਉਹ ਨਹੀਂ ਮੰਗਾਏ, ਦੂਜੇ ਮੰਗਾ ਲਏ ਵੱਡੇ।
ਹਾਂ ਹਾਂ
ਹੂੰ ਹੁਣ ਪੁਲਿਸ ਵਾਲਿਆਂ ਨੂੰ ਤਾਂ ਮਤਲਬ ਨਹੀਂ ਹੋਣਾ ਚਾਹੀਦਾ ਕੀ ਆਇਆ ਕੀ ਨਹੀਂ, ਪਰ ਪੁਲਿਸ ਵਾਲੇ ਹਰਾਮੀ ਹੁੰਦੇ ਆ, ਉਹਨਾਂ ਨੂੰ ਪਤਾ ਵੀ ਵੱਡੀ ਕੋਈ ਪਲੈਨਿੰਗ ਕਰਨ ਡਿਆ, ਪੈਸਾ ਵੱਧ ਲੈ ਲਈ ਇਹਨਾਂ ਕੋਲ।
ਹੂੰ ਹੂੰ
ਜੈਪਾਲ ਨਹੀਂ ਮਾਰਦਾ ਮੂਰਦਾ ਬੰਦੇ, ਨਾ ਇਹਨੇ ਕਦੀ ਬੰਦੇ ਮਾਰੇ ਆ ਜੈਪਾਲ ਨੇ।
ਹੂੰ
ਮਤਲਬ ਇੱਕ ਬੰਦਾ ਮਾਰਿਆ ਰੌਕੀ ਇਹਨੇ, ਉਹੀ ਕਤਲ ਇਹਨੇ ਕੀਤਾ ਸੀ, ਤੇ ਉਹ ਵੀ ਕਤਲ ਜਿਹੜਾ ਸੀ ਨਾਲ ਇਹਦੇ ਗਿਆ ਦੂਜਾ ਮੁੰਡਾ ਉਹਨੇ ਕੀਤਾ।
ਹੂੰ
ਇਹ ਵੀ ਅਲੱਗ, ਇਹ ਬੰਦੇ ਮਾਰਨ ਵਾਲਾ ਹੈ ਨਹੀਂ ਡਿਪਾਰਟਮੈਂਟ ਹੈ।
ਹੂੰ ਹੂੰ
ਚੋਰੀ ਦੇ ਕੰਮ 'ਚ ਉਹਦੇ ਤੋਂ ਵੱਡਾ ਮਾਹਰ ਕੋਈ ਨਹੀਂ ਹੈਗਾ ਪੂਰੇ ਪੰਜਾਬ 'ਚ।
ਹੂੰ
ਉਹ ਕੰਮ ਇਹਨੇ ਕੀਤਾ, ਜੈਪਾਲ ਨੇ ਇਹਨੂੰ ਕਿਹਾ ਵੀ ਕੋਈ ਨਹੀਂ ਐਡਜਸਟਮੈਂਟ ਕਰੋ, ਏਦਾਂ ਡੀਲ ਕਰਨ ਵਾਲਾ ਬੰਦਾ ਹੈ। ਉਹਨੇ ਕਿਹਾ ਕੋਈ ਦੂਜੇ ਮੁੰਡੇ ਜਿਹੜੇ ਨਾਲ ਸੀ ਨਾ, ਜਿਹੜੇ ਫੜੇ ਗਏ ਪਹਿਲਾਂ, ਉਹਨੇ ਚਲਾਤੀ ਗੋਲੀ, ਪੁਲਿਸ ਵਾਲਾ ਕਿ ਤਾਂ ਠਾਂ ਆਇਆ, ਉਹਨੇ ਗੋਲੀ ਚਲਾ ਕੇ ਤੇ ਪੁਲਿਸ ਵਾਲੇ ਮਾਰ ਦਿੱਤੇ ਦੋਵੇਂ।
ਹੂੰ ਹੂੰ ਅੱਛਾ। ਹੂੰ
ਹੁਣ ਮੇਰਾ ਇਹ ਜੈਪਾਲ ਦੀ ਇੱਕ ਪ੍ਰੋਬਲਮ ਸੀ ਵੀ ਇਹਨੂੰ ਫੋਨ ਨਹੀਂ ਕਰ ਸਕਦਾ ਕੋਈ ਬੰਦਾ, ਜੇ ਆਪ ਕਿਸੇ ਨੂੰ ਕਰਦੇ ਤੇ ਕਰਦੇ ਵੱਖਰੀ ਗੱਲ ਹੈ, ਕੋਈ ਨੰਬਰ ਹੀ ਨਹੀਂ, ਕੋਈ ਪਤਾ ਨਹੀਂ ਕਿਸੇ ਨੂੰ।
ਹੂੰ। ਹੂੰ।
ਬੱਚਾ ਵੀ ਤਾਂ ਰਿਹਾ ਸੱਤ ਅੱਠ ਸਾਲ।
ਅੱਛਾ।
ਮੈਂ ਇਹਨੂੰ ਡੇਢ ਮਹੀਨੇ, ਮਤਲਬ ਜਦੋਂ ਦਾ ਉਹ ਘਟਨਾ ਵਾਪਰ ਗਈ ਨਾ ਮਈ ਦੀ ਚੌਦਾਂ ਪੰਦਰਾਂ ਤਰੀਕ ਦੀ ਮੇਰੇ ਖਿਆਲ ਨਾਲ ਗੱਲ ਆ ਉਹ, ਪੰਦਰਾਂ ਤਰੀਕ ਦੀ ਹਨਾ, ਉਤੋਂ ਮੈਨੂੰ ਹਫ਼ਤੇ ਬਾਅਦ ਪਤਾ ਲੱਗਾ ਸੀ ਵੀ ਇਹ ਕਲਕੱਤੇ ਨੂੰ ਨਿਕਲ ਗਿਆ ਤੇ ਕਲਕੱਤੇ ਦਾ ਅੱਡਾ ਜਿਹੜਾ ਵਾ ਉੱਥੇ ਨਾ ਜਮਾਂ ਬੰਦੇ ਨੂੰ ਪਤਾ ਹੈ ਤੇ ਇੱਕ ਬੰਦਾ ਪੁਲਿਸ ਨੇ ਅਰੈਸਟ ਕਰ ਲਿਆ।
ਹੂੰ। ਹੂੰ।
ਹੂੰ। ਮੈਂ ਇਹਨੂੰ ਬਥੇਰੀ ਕੋਸ਼ਿਸ਼ ਕੀਤੀ ਤੇ ਮੈਨੂੰ ਅੱਡੇ ਦਾ ਨਹੀਂ ਪਤਾ, ਨਾ ਮੈਂ ਬੰਦਾ ਘਲਾ ਸਕਿਆ ਨਾ ਕੁਛ ਹੋ ਸਕਿਆ, ਤੇ ਮੈਨੂੰ ਉਦੋਂ ਨਹੀਂ ਪਤਾ ਲੱਗਾ ਜਦੋਂ ਇਹ ਘਰ ਗਿਆ ਤੇ ਇਹਨੂੰ ਅਹ, ਦੁੱਧ 'ਚ ਪਾ ਕੇ ਉਹਨਾਂ ਨੇ ਕੁਛ ਦੇ ਦਿੱਤਾ।
ਹੂੰ।
ਇੱਕ ਦੁੱਧ ਲਵਾਇਆ ਸੀ ਨਾ ਇਹਨਾਂ ਨੇ ਜੈਪਾਲ ਉਹਨਾਂ ਨੇ, ਬੱਸ 'ਚ ਦੁੱਧ ਲਵਾਇਆ ਸੀ, ਉਹ ਦੁੱਧ 'ਚ ਪਾ ਕੇ ਇਹਨਾਂ ਨੂੰ ਨੀ- ਨਸ਼ੇ ਦੀ ਦਵਾਈ ਦੇ ਦਿੱਤੀ।
ਹੂੰ। ਅੱਛਾ।
ਇਹਨਾਂ ਨੂੰ ਫਿਰ ਉਹਨਾਂ ਨੇ ਸੁੱਤਿਆਂ ਨੂੰ ਚੁੱਕ ਲਿਆ।
ਹੂੰ। ਅੱਛਾ।
ਫਿਰ ਉੱਥੇ ਅੰਦਰ ਹੀ ਰੂਮ 'ਚ ਹੀ ਇਹਨਾਂ ਨੂੰ ਇੰਟਰੋਗੇਟ ਕੀਤਾ ਉਹਨਾਂ ਨੇ ਉਠਾ ਕੇ।
ਹੂੰ।
ਇੱਕ ਦਿਨ ਪਹਿਲਾਂ ਚਲ ਗਏ ਸੀ ਉੱਥੇ ਗ੍ਰਿਫਤਾਰੀ ਜਿਹੜੀ ਕਰਨ ਆਏ, ਉਹ ਉਹ ਇੰਟਰੋਗੇਸ਼ਨ ਇਹਨਾਂ ਦੀ ਹੋਈ ਆ ਤੇ ਉਹਦੇ 'ਚ ਮੈਨੂੰ ਇਸ ਗੱਲ ਦਾ ਪਤਾ ਸੀ ਵੀ ਇਹਨੇ ਨਾਂ ਨਹੀਂ ਲੈਣਾ ਕਿਸੇ ਦਾ ਵੀ, ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਨਾਂ ਲੈ ਲੈ ਕਿਸੇ ਦਾ।
ਹਾਂ। ਹੂੰ। ਹੂੰ।
ਤੇ ਪਰ ਮੈਨੂੰ ਇਹ ਡਰ ਸੀ ਵੀ ਨਸ਼ੇ ਪੱਤੇ ਦੇ ਮਾਮਲੇ 'ਚ ਕੋਈ ਪਤਾ ਨਹੀਂ ਨਸ਼ੇ ਪੱਤੇ ਕਰਾ ਕੇ ਕਿਸੇ ਨੂੰ ਕੋਈ ਟੀਕਾ ਟੂਕਾ ਲਾ ਕੇ ਕੋਈ ਬਗਾ ਲੈਣਾ ਕੋਈ ਚੀਜ਼, ਨਾਰਕੋ ਜਿਹੜੇ ਟੈਸਟ ਹੁੰਦੇ ਉਹ ਕਰ ਲੈਂਦੇ ਅਗਲੇ ਨਾਰਕੋ ਰਿਪੋਰਟ।
ਹੂੰ। ਹੂੰ।
ਉਹ ਇਹਨੇ ਨਾਂ ਨੂੰ ਤੇ ਲਿਆ ਨਹੀਂ ਕਿਸੇ ਦਾ, ਪਰ ਉਹਨਾਂ ਨੂੰ ਕੁਛ ਪਤਾ ਲੱਗ ਗਿਆ ਜਿੱਦਾਂ ਵੀ ਜਿਹੜੀ ਇਹ ਕੀ ਨਾਂ ਲਈਦਾ ਜਿਹੜੇ ਅੱਡਿਆਂ ਤੇ ਪਏ ਆ ਨਾ ਮਾਲ ਪੈਸਾ ਪਿਆ ਵਾ ਜਿਹੜਾ।
ਅੱਛਾ। ਹੂੰ।
ਇੱਕ ਤੇ ਇਹਨਾਂ ਦਾ ਕੰਮ ਸੀ ਪੋਸਤ ਦਾ,
ਆ ਸੁਣਿਓ ਜੀ,
ਅੱਛਾ।
ਜਿਹੜਾ ਪੋਸਤ ਕਰਦੇ ਨੇ ਇੱਧਰ ਉੱਧਰ, ਅਹ ਚਿੱਟੇ ਦਾ ਹੀ ਕੰਮ ਕਰਦੇ ਰਹੇ, ਉਹ ਐਵੇਂ ਭੈਣ ਚ ਝੂਠ ਬੋਲਦੇ ਆ।
ਹੂੰ। ਹੂੰ।
ਪੋਸਤ ਦਾ ਕੰਮ ਕੀਤਾ, ਫੀਮ ਦਾ ਕੰਮ ਕੀਤਾ, ਨਸ਼ੇ ਦਾ ਹਥਿਆਰਾਂ ਦਾ ਕੰਮ ਕੀਤਾ ਤੇ ਸੋਨੇ ਦਾ, ਇਹ ਸਾਰੇ ਕੰਮ ਕੀਤੇ ਉਹਨਾਂ ਨੇ।
ਹੂੰ।
ਹੂੰ। ਹੁਣ ਉਹ ਪੈਸਾ ਤੇ ਉਸ ਜੈਪਾਲ ਦਾ ਮੇਰੇ ਖਿਆਲ ਨਾਲ ਘੱਟੋ ਘੱਟ ਵੀਹ ਬਾਈ ਕਰੋੜ ਰੁਪਈਆ ਵਾ ਪੂਰਾ।
ਹੂੰ। ਅੱਛਾ।
ਹੁਣ ਉਹ ਨਾ ਮੈਨੂੰ ਪਤਾ ਨਾ ਉਹਨੂੰ ਕਿਸੇ ਨੂੰ ਪਤਾ, ਕਿਸੇ ਬੰਦੇ ਨੂੰ
ਹੂੰ।
ਉਹ ਪਤਾ ਕੀਤਾ ਵੀ ਨਹੀਂ ਜਾ ਸਕਦਾ ਵੀ ਕਿੱਥੇ ਪਿਆ ਕਿੱਥੇ ਨਹੀਂ ਪਿਆ। ਜਿਹੜੇ ਦੋ ਟਿਕਾਣਿਆਂ ਦਾ ਸਾਨੂੰ ਪਤਾ, ਅਸੀਂ ਉਹਨੂੰ ਟੱਚ ਹੀ ਨਹੀਂ ਕਰਨ ਦੇ, ਕਿਉਂਕਿ ਹੁਣ ਪੁਲਿਸ ਪਤਾ ਕੀ ਕਰਦੀ ਆ, ਇਹ ਇਹਨਾਂ ਦਾ ਤਰੀਕਾ ਕਰਕੇ ਹੁੰਦਾ ਵੀ ਇਹ ਜਦੋਂ ਪਤਾ ਲੱਗ ਜੇ ਨਾ ਵੀ ਇੱਥੇ ਤੇ ਪੈਸਾ ਵਾ, ਹੂੰ, ਇਹ ਚੱਕਦੇ ਨੀ ਗੇ ਪੈਸਾ, ਰਿਕਵਰ ਨਹੀਂ ਕਰਦੇ।
ਹੂੰ। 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 ਹੂੰ।
ਇਹ ਉੱਥੇ ਕੀ ਕਰਦੇ ਆ ਤੇ ਕੋਈ ਦੂਜਾ ਬੰਦਾ ਆਉਂਦਾ ਕਿ ਨਹੀਂ ਆਉਂਦਾ ਉਸ ਘਰ ਦੇ ਵਿੱਚ ਜਾਂ ਜਿੱਥੇ ਰੱਖੇ ਆ ਹਨਾ।
ਹੂੰ।
ਹੁਣ ਅਪਾਰਟਮੈਂਟ ਤੇ ਆਪਣੇ ਕੋਲ ਦਿੱਲੀ ਵੀ ਹੈਗੇ ਆ ਦੋ, ਬੰਦ ਪਏ ਆ, ਆਪਣੇ ਖਰੀਦੇ ਆ।
ਹੂੰ। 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 ਅੱਛਾ।
ਹੁਣ ਜਦੋਂ ਉਹ ਮਰ ਗਿਆ ਜੈਪਾਲ, ਤੇ ਜਿਨ੍ਹਾਂ ਦੇ ਨਾਂ ਤੇ ਲਏ ਆ ਤੇ ਉਹਨਾਂ ਦੇ ਦੇਣਾ ਨਹੀਂ ਵਾਪਸ, ਪੰਜ ਕਰੋੜਾਂ ਰੁਪਏ ਦੀ ਖੇਡ ਆ, ਨਾ ਆਪਾਂ ਕਹਿ ਸਕਦੇ ਤੁਸੀਂ ਜਾਓ।
ਹੂੰ। ਆਹੋ।
ਇੱਕ ਮਿੰਟ ਰੁਕੋ। ਤੁਸੀਂ ਸੁਣੀ ਜੀ ਗੱਲ? ਦੋ ਅਪਾਰਟਮੈਂਟ ਅਸੀਂ ਖਰੀਦੇ, ਦਿੱਲੀ ਪਏ ਆ, ਲੌਕ ਪਏ ਆ, ਬਾਈ ਕਰੋੜ ਜੈਪਾਲ ਦਾ ਪਿਆ। ਤੁਹਾਨੂੰ ਪਤਾ ਸੀ ਜੀ ਕਿਸੇ ਨੂੰ? ਇਹਨੂੰ ਪਤਾ। ਹੁਣ ਦੱਸੋ ਇਹ ਕਿੱਥੋਂ ਦਾ ਗੁਰੂ ਦਾ ਸਿੱਖ ਹੈ ਜੀ? ਫਿਰ ਇਹ ਦੱਸੋ ਮੈਨੂੰ, ਤੁਹਾਨੂੰ ਇਹ ਪਤਾ ਸੀਗਾ ਜਿਹੜਾ ਕਲਕੱਤੇ ਐਨਕਾਊਂਟਰ ਹੋਇਆ ਸੀ ਜੈਪਾਲ ਦਾ? ਤੁਸੀਂ ਤਾਂ ਇਹੀ ਸਮਝਦੇ ਹੋ ਐਨਕਾਊਂਟਰ ਹੋਇਆ। ਇਹ ਕਹਿੰਦਾ ਜੀ ਇੱਕ ਦਿਨ ਪਹਿਲਾਂ ਉਹਨਾਂ ਨੂੰ ਉਹਨਾਂ ਦੇ ਦੁੱਧ 'ਚ ਪਿਲਾਉਣਾ ਸ਼ੁਰੂ ਕਰਤਾ ਸੀ, ਡਰੱਗ ਕਰਨਾ ਸ਼ੁਰੂ ਕਰਤਾ ਸੀ। ਇਹ ਤੁਹਾਨੂੰ ਕਿਸੇ ਨੂੰ ਪਤਾ? ਦੱਸੋ ਭਾਈ।
ਨਹੀਂ ਪਤਾ, ਮੈਨੂੰ ਤਾਂ ਨਹੀਂ ਪਤਾ, ਆਪ ਦੱਸ ਰਿਹਾ। ਫਿਰ ਕਹਿੰਦਾ ਦੋ ਅਪਾਰਟਮੈਂਟ ਨੇ ਉੱਥੇ ਪਏ ਆ, ਬਾਕੀ ਸਮਾਨ ਦਾ ਵੀ ਪਤਾ ਕਿੱਥੇ ਆ, ਮਗਰ ਕਹਿੰਦਾ ਹਲੇ ਟੱਚ ਨਹੀਂ ਕਰ ਸਕਦੇ। ਹਾਂਜੀ, ਦੋ ਟਿਕਾਣਿਆਂ ਦਾ। ਤੁਸੀਂ ਇਹ ਦੱਸ ਦਿਓ, ਜਿਹੜਾ ਬੰਦਾ ਇਸ ਕਿਸਮ ਦਾ ਸ਼ਾਤਰ ਹੋਵੇ, ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਆਪਣੇ ਮਫਾਦ ਵਾਸਤੇ ਵਰਤ ਸਕਦਾ ਹੋਵੇ, ਜਿਹਨੇ ਗੁਰੂ ਦੇ ਸਿੱਖ ਗੁਰਪ੍ਰੀਤ ਸਿੰਘ ਹਰੀਨੌ ਜਿਹੜਾ ਇਹਦਾ ਸਾਥੀ ਸੀ ਉਹਦਾ ਕਤਲ ਕਰਤਾ ਸਿਰਫ ਇਸ ਲਈ ਕਿਉਂਕਿ ਇਹਦੀ ਸੱਚਾਈ ਸਾਹਮਣੇ ਲਿਆਉਣ ਲੱਗ ਪਿਆ ਸੀ। ਇਹ ਇਹਦਾ ਅੱਜ ਆ ਦਲਜੀਤ ਕਲਸੀ ਤਾਂ ਇਹਦੇ ਨਾਲ ਰਿਹਾ, ਉਹ ਆ ਕੇ ਜੋ ਬੋਲ ਰਿਹਾ, ਅਸੀਂ ਤਾਂ ਨਹੀਂ ਬੋਲ ਰਹੇ ਭਾਈ। ਪ੍ਰਧਾਨ ਮੰਤਰੀ ਬਾਜੀ ਕੇ ਉਹ ਸੀ ਜਿਹੜਾ ਇਸ ਤਰ੍ਹਾਂ ਪਟਾਂ ਨੂੰ ਹੱਥ ਮਾਰਦਾ ਸੀਗਾ, ਬਿੱਟੂ ਬਿੱਟੂ, ਉਹ ਸੁਣਾ ਦੇ, ਉਹ ਵੀ ਭੁੱਲ ਗਏ ਹੋਣੇ। ਖੇਤਰਾਂ 'ਚ ਆ ਗਈ, ਖੇਤਰਾਂ 'ਚ, ਤੇ ਉਹ ਆ ਕੇ ਦੱਸਣ ਡਿਆ ਕਿ ਇਹ ਤਾਂ ਟ੍ਰੈਮਾਡੋਲ ਤੇ ਆ। ਇਹਦੀ ਅਸਲੀ ਚਿਹਰਾ ਆ ਹੁਣ ਸੁਣ ਲਿਓ।
ਤੇ ਬਹੁਤਿਆਂ ਦਾ ਤਾਂ ਸਾਨੂੰ ਪਤਾ ਵੀ ਨਹੀਂਗਾ, ਐਵੇਂ ਤੈਨੂੰ ਝੂਠ ਬੋਲੀ ਵੀ ਸਾਨੂੰ ਪਤਾ ਸਾਰੀ ਗੱਲ ਦਾ, ਕਿਉਂਕਿ ਇਹਨਾਂ ਮੇਰਾ ਸੰਪਰਕ ਹੀ ਤਾਂ ਤਿੰਨ ਸਾਲ ਪਹਿਲਾਂ ਹੋਇਆ, ਜ਼ਿਆਦਾ ਲੰਮੇ ਤੋਂ ਨਹੀਂ ਮੈਨੂੰ ਪਤਾ ਵੀ ਇਹਦੇ ਪਹਿਲੇ ਕੀ ਰੌਲੇ ਕੀ ਨਹੀਂ ਹੈਗੇ।
ਹੂੰ। ਅੱਛਾ। ਹੂੰ।
ਤੇ ਸੰਪਰਕ ਵੀ ਮੇਰਾ ਇਹਨਾਂ ਨੇ ਕਰਾਇਆ ਸੀ, ਜਿਹੜੇ ਆਪਣੇ ਬੱਗੇ ਹੋਣੀ, ਸ਼ੇਰੇ ਹੋਣੀ, ਬੱਗੇ ਹੋਣੀ ਅੰਦਰ ਜਿਹੜੇ ਮੁੰਡੇ ਆ, ਇਹਨੇ ਕਰਾਇਆ।
ਹੂੰ। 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 ਅੱਛਾ।
ਇਹਨਾਂ ਨੂੰ ਮੈਂ ਕਿਹਾ ਸੀ ਵੀ ਨਿਕਲ ਜਾ, ਇਹ ਨਿਕਲਿਆ ਨਹੀਂ ਉਦੋਂ ਜੈਪਾਲ, ਵੀ ਇਹ ਥੋੜਾ ਜਿਹਾ ਜ਼ਿਆਦਾ ਈਜ਼ੀ ਲੈ ਗਿਆ ਕੰਮ, ਸੱਤ ਅੱਠ ਸਾਲ ਬੰਦਾ ਫੜਿਆ ਨਾ ਨਾ ਜਾਵੇ, ਉਹਨੂੰ ਹੋ ਜਾਂਦਾ ਵੀ ਥੋੜਾ ਸ਼ਾਇਦ ਮੈਂ ਕਦੀ ਫੜਿਆ ਨਹੀਂ ਜਾਣਾ।
ਹੂੰ। ਹੂੰ।
ਹੂੰ। ਹੋਰ ਰੌਲਾ ਇਹ ਮਸਲਾ ਇਹ ਆ ਵੀ ਪੈਸੇ ਦਾ ਖੇਡ ਨਹੀਂ ਏਡੀ ਔਖੀ, ਪੈਸਾ ਤਾਂ ਤੈਨੂੰ ਪਤਾ ਆਪਣੇ ਕੋਲ ਸਿਚੁਏਸ਼ਨ ਇਹ ਆ ਵੀ ਜਿੱਧਰ ਮੈਨੂੰ ਜ਼ਿਆਦਾ ਤੰਗੀ ਲੱਗੀ ਮੈਂ ਤਾਂ ਕੈਸ਼ ਮੈਂ ਇੱਧਰ ਉੱਧਰ ਕਰ ਲੈਣੀ, ਇੱਕ ਢਾਈ ਤਿੰਨ ਕਰੋੜ ਰੁਪਈਏ ਦਾ ਖੇਡ ਨਹੀਂ।
ਹੂੰ।
ਆ ਫੇਰ ਫੇਰ ਕਰੀ ਆ, ਧਿਆਨ ਨਾਲ ਸੁਣਿਓ ਹੁਣ। ਇਹ ਮੈਂ ਪਹਿਲਾਂ ਵੇਖਿਆ ਪ੍ਰਚਾਰਕ ਇਹ ਜਾ ਆ, ਸੁਣਿਓ। ਮਾਂ ਭੈਣ ਦੀਆਂ ਗਾਲਾਂ ਤਾਂ ਐਵੇਂ ਕੱਢੀ ਜਾਂਦਾ ਨਾ, ਪਤਾ ਨਹੀਂ ਕਿੱਥੇ ਪੜ ਕੇ ਆਇਆ ਹੈ।
ਆਪਣੇ ਕੋਲ ਸਿਚੁਏਸ਼ਨ ਇਹ ਆ ਵੀ ਜਿੱਧਰ ਮੈਨੂੰ ਜ਼ਿਆਦਾ ਤੰਗੀ ਲੱਗੀ ਮੈਂ ਤਾਂ ਕੈਸ਼ ਮੈਂ ਇੱਧਰ ਉੱਧਰ ਕਰ ਲੈਣੀ, ਇੱਕ ਢਾਈ
ਕੈਸ਼
ਹੂੰ।
ਤਿੰਨ ਕਰੋੜ ਰੁਪਈਏ ਦਾ ਖੇਡ
ਜਿਹਨਾਂ ਦਾ ਜਦ ਬਾਲਾ ਤੰਗੀ ਲੱਗੀ ਨਾ, ਕੈਸ਼ ਵੈਨ ਮੈਂ ਇੱਧਰ ਉੱਧਰ ਕਰ ਦੇਣੀ ਇੱਕ ਮਿੰਟ 'ਚ। ਆ ਬੜਾ
ਸਾਰੀ। ਜਦੋਂ ਕੰਮ ਹੀ ਆਪਾਂ ਇਹ ਕਰਨਾ ਫਿਰ ਉਹ ਨੱਚਣ ਲੱਗ ਪਏ ਸੰਕਾ ਦੀ ਉਹੀ ਗੱਲ ਆ।
ਹੂੰ।
ਤੇ
ਇੱਕ ਆ ਵੀ ਸੁਣਾ, ਕਹਿੰਦਾ ਜਦ ਕੰਮ ਹੀ ਇਹ ਕਰਨਾ ਫਿਰ ਨੱਚਣ ਲੱਗ ਗਏ ਤੇ ਸੰਗ ਕਾਹਦੀ ਆ। ਉਹਨੂੰ ਕੌਮ ਦਾ ਹੀਰਾ ਪੇਸ਼ ਕਰਤਾ ਪਿਓ ਦੇ ਪੁੱਤ ਨੂੰ,
ਉਹ ਹੁਣ ਮੈਂ ਇਹ ਸੋਚਦਾ ਵੀ ਜਿਹੜਾ ਤੈਨੂੰ ਪ੍ਰੋਮਿਸ ਕੀਤਾ ਉਹ ਤਾਂ ਮੈਨੂੰ ਪਤਾ ਨਾ ਵੀ ਮੇਰੇ ਕੋਲ ਹੈਗਾ ਪਿਆ, ਹੁਣ ਉਹ ਮੈਂ ਤਾਂ ਨਹੀਂ ਛੇੜਦਾ ਸਮਾਨ, ਠੀਕ ਹੈ।
ਹੂੰ।
ਜਿਹੜੇ ਬੰਦੇ ਕੋਲ ਇੱਕ ਕੋਲ ਪਿਆ ਉਹ ਤੇ ਆਪਾਂ ਨੂੰ ਪਤਾ ਸੋਨਾ ਵਾ ਤੇ ਪੈਸੇ ਆ, ਹਨਾ, ਉਹ ਤੇ ਬੰਦਾ ਆਪਣਾ ਜਾਣਕਾਰ ਆ। ਹੂੰ।
ਹੂੰ।
ਉਹ ਸਿਚੁਏਸ਼ਨ ਇਹ ਆ ਵੀ ਨਾ ਤੇ ਉਹ ਪੈਸਾ ਕੱਢ ਸਕਦਾ, ਉਹ ਸਾਲਾ ਰਹਿੰਦਾ ਹੈ ਵੀ ਜਿੱਦਾਂ ਸਾਈਕਲ ਨੂੰ ਪੈਂਚਰ ਨਹੀਂ ਲਾਉਂਦਾ ਹੁੰਦਾ, ਇਹਨਾਂ ਦੀ ਸਿਚੁਏਸ਼ਨ ਹੈ ਵੀ ਦਿਖਾਉਂਦਾ ਏਦਾਂ, ਹਨਾ।
ਹੂੰ। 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 ਆਹੋ।
ਤੇ ਬਚਿਆ ਵੀ ਤਾਂ ਵਾ, ਜੇ ਉਹਨੇ ਅੱਜ ਪੈਸੇ ਸ਼ੋਅ ਕਰਤੇ ਜਾਂ ਸੋਨਾ ਵੇਚਣ ਤੁਰ ਪਿਆ, ਸੋਨੇ ਦੀ ਟ੍ਰੇਡ, ਜਿਹੜਾ ਸੋਨਾ ਨਾ,
ਦਿਖਾਉਂਦਾ ਏਦਾਂ।
ਹੂੰ।
ਸੋਨੇ ਦੀ ਸਭ ਤੋਂ ਵੱਡੀ ਪ੍ਰੋਬਲਮ ਕੀ ਹੈ ਵੀ ਸੋਨੇ ਦੀ ਪਛਾਣ ਹੁੰਦੀ ਹੈ, ਲੁੱਟਣਾ ਤੇ ਗਹਿਣਾ ਹੁੰਦਾ, ਠੀਕ ਹੈ।
ਹੂੰ।
ਹੁਣ ਸੁਨਿਆਰੇ ਕੀ ਆ ਵੀ ਜੇ ਤੇ ਕੋਈ ਆਪਣਾ ਜਾਣਕਾਰ ਹੋਵੇ ਬੰਦਾ ਜਿਹੜਾ ਰਿਸਕ ਲੈ ਸਕੇ, ਤੇ ਪੁਲਿਸ ਭੈਣ ਚੋ ਟੱਬਰ ਰੋਲ ਦਿੰਦੀ ਹੈ ਜੇ ਬੰਦੇ ਨੂੰ ਪਤਾ ਲੱਗ ਜਾਵੇ ਵੀ ਸੋਨਾ ਪਿਘਲਾ ਕੇ ਇਹਨਾਂ ਨੇ ਬਿਸਕੁਟ ਬਣਾਇਆ ਜਾਂ ਕੁਛ ਕੀਤਾ।
ਹੂੰ। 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 ਹੂੰ।
ਜਿਹੜਾ ਬਿਸਕੁਟ ਵੀ ਬਣਦਾ ਉਹ ਵੀ ਕੰਪਨੀ ਦਾ ਬਣਦਾ। ਹੂੰ। ਸੋ ਕੁੱਲ ਮਿਲਾ ਕੇ ਸੋਨਾ ਵੇਚਣਾ ਸਭ ਨੂੰ ਔਖੀ ਗੱਲ ਆ।
ਜਿਹੜਾ ਕਿਤੇ ਵੀ ਤੁਸੀਂ ਵੇਚਣਾ ਨਾ ਸੋਨਾ, ਉਹ ਬਹੁਤ ਔਖਾ।
ਹਾਂ।
ਕਿਸੇ ਵੀ ਸਟੇਟ 'ਚ ਵੇਚ ਜੋ, ਖਬਰੀਆਂ ਨੂੰ ਪਤਾ ਹੁੰਦਾ ਵੀ ਸੋਨਾ ਇੰਨਾ ਜੇ ਵਿਕਿਆ ਨਾ ਕਿਤੇ, ਉਹਦੀ ਇਨਕੁਆਇਰੀ ਹੋਣੀ ਹੋਣੀ।
ਹੂੰ। ਹੂੰ।
ਉਹ ਸੋਨਾ ਹੁਣ ਮੰਗਾਉਣਾ ਇੱਧਰ
ਅੱਛਾ।
ਥੋੜਾ ਥੋੜਾ ਕਰਕੇ। ਉਹ ਮੇਰੀ ਗੱਲ ਹੋਈ ਬੰਦੇ ਨਾਲ, ਤੇ ਉਹ ਪਰ ਉਹ ਬੰਦਾ ਕਹਿੰਦਾ ਵੀ ਜਿੱਦਾਂ ਮਤਲਬ ਹਜੇ ਨਹੀਂ, ਹਜੇ ਛੇ ਮਹੀਨੇ ਉਹ ਫੋਨ ਵੀ ਨਹੀਂ ਕਹਿੰਦਾ।
ਹਾਂ।
ਉਹਨੇ ਮੈਨੂੰ ਫੋਨ ਕਰਕੇ ਸਿਰਫ ਦੱਸਿਆ ਸੀ ਵੀ ਕੀ ਕਰਨਾ, ਤੇ ਉਸ ਤੋਂ ਬਾਅਦ ਉਹਨੇ ਮੈਨੂੰ ਇਹੋ ਗੱਲ ਕਹੀ ਵੀ ਮੈਨੂੰ ਫੋਨ ਨਾ ਕਰੀ।
ਹਾਂ। ਹੂੰ। ਹੂੰ।
ਛੇ ਮਹੀਨੇ ਬਾਅਦ ਕਹਿੰਦਾ ਮੈਂ ਤੈਨੂੰ ਆਪੇ ਕਾਲ ਕਰੂੰਗਾ, ਛੇ ਮਹੀਨੇ ਪੈ ਲੈਂਦੇ ਹਨਾ। ਤੇ ਛੇ ਮਹੀਨੇ ਪੈ ਗਏ, ਤੇ ਉਦਾਂ ਉਹਨੇ ਮੈਨੂੰ ਇਹ ਗੱਲ ਕਹੀ ਸੀ ਵੀ ਮੈਂ ਉਧਰੋਂ ਕਹਿੰਦਾ ਅਮਰੀਕਾ ਕਹਿੰਦਾ ਕਿਸੇ ਬੰਦੇ ਨੂੰ ਤੈਨੂੰ ਪੈਸੇ ਪਾਉਣ ਦੇ, ਪਰ ਆਉਂਦਾ ਉਹਨੂੰ ਮੈਂ ਇਹ ਨੀ ਦੱਸਣਾ ਵੀ ਮੈਂ ਪੈਸੇ ਇੱਧਰੋਂ ਦੇਣੇ ਆ, ਉਦਾਂ ਮੈਂ ਕਹਿ ਦੂੰ।
ਹਾਂ। ਹੂੰ।
ਹੁਣ ਉਹ ਜੇ ਆ ਜਾਂਦੇ ਪੈਸੇ ਹਨਾ, ਫਿਰ ਤੇ ਆਪਣੇ ਗੱਲ ਮਸਲੇ ਹੱਲ ਹੋ ਜਾਣਗੇ ਬਹੁਤ, ਬਾਰਾਂ ਤੇਰਾਂ ਹਜ਼ਾਰ ਡਾਲਰ ਜਾਂ ਪੰਦਰਾਂ ਹਜ਼ਾਰ ਡਾਲਰ ਜਿੰਨਾ ਵੀ ਆਉਂਦਾ।
ਹੂੰ। ਹੂੰ।
ਮੈਂ ਉਹਨਾਂ ਨੂੰ ਕਿਹੜਾ ਕਹਿਣਾ ਵੀ ਮੇਰਾ ਹਿਸਾਬ ਕਰੋ ਭੈਣ ਚੋ, ਕਿਹੜਾ ਵੀ ਆਪਾਂ ਦਿਹਾੜੀਆਂ ਲਾ ਕੇ ਕਮਾਏ ਆ।
ਹੂੰ। ਹੂੰ।
ਤੇ ਜੇ ਤਾਂ ਉੱਧਰੋਂ ਨਿਕਲ ਜਾਂਦਾ ਕੰਮ, ਫਿਰ ਤੇ ਕੋਈ ਸੌਖਾ ਹੀ ਸਾਰਾ ਕੰਮ, ਫਿਰ ਤੇ ਮਸਲਾ ਹੱਲ ਹੋ ਜਾਊਗਾ, ਫਿਰ ਤੇ ਮੈਂ ਇੱਧਰੋਂ ਜਿਹੜਾ ਪਾਸਪੋਰਟ ਦਾ ਰੌਲਾ ਉਹ ਵੀ ਨਿਬੇੜ ਲੂੰਗਾ ਹਨਾ।
ਹਾਂ।
ਕਿਉਂਕਿ ਮੈਨੂੰ ਹੁਣ ਜੇ ਕ੍ਰੈਡਿਟ ਕਾਰਡ ਵਾਲਿਆਂ ਨੇ ਵੀ ਮੈਂ ਕਰਨੀ ਪਈ ਸੈਟਲ।
ਹੁਣ ਮੈਨੂੰ ਤੁਸੀਂ ਬੜੇ ਬੜੇ ਤੁਸੀਂ ਵੇਖੇ ਹੋਣੇ ਜੀ ਗੁਰੂ ਦੇ ਸਿੱਖ। ਇੱਕ ਤਾਂ ਉਹ ਹੁੰਦੇ ਆ ਗੁਰੂ ਦੇ ਸਿੱਖ ਜਿਹੜੇ ਵਾਕਈ ਗੁਰੂ ਸਾਹਿਬ ਦੇ ਦੱਸੇ ਹੋਏ ਰਸਤੇ ਤੇ ਚੱਲਣ। ਇੱਕ ਹੁੰਦੇ ਇਹ ਜੇ ਢੋਂਗੀ, ਜਿਨ੍ਹਾਂ ਨੇ ਬੀਬੀ ਖਾਲੜਾ ਦੀ ਵੀ ਵਿਰੋਧਤਾ ਕੀਤੀ। ਚੁਰਾਸੀ ਤੇ ਜਦੋਂ ਗੁਰਦੀਪ ਸਿੰਘ ਜੱਲੂਪੁਰ ਖਹਿੜਾ ਕੌਮ ਨਾਲ ਖਲੋ ਗਿਆ, ਇਹ ਇੰਦਰਾ ਗਾਂਧੀ ਨਾਲ ਖਲੋ ਗਏ। ਜਿਨ੍ਹਾਂ ਨੇ ਦੋ ਹਜ਼ਾਰ ਉੱਨੀ ਚ ਕਾਂਗਰਸ ਦੀ ਮਦਦ ਕੀਤੀ, ਹੁਣ ਲਾ ਲਿਆ ਹਿਸਾਬ ਕਿ ਯਾਰ ਇਸ ਤਰ੍ਹਾਂ ਗੱਡੀ ਨਹੀਂ ਚੱਲਦੀ, ਹੁਣ ਆ ਕੇ ਆਪਦੇ ਆਪ ਨੂੰ ਗੁਰੂ ਦਾ ਸਿੱਖ ਸ਼ੋਅ ਕਰਤਾ। ਹੁਣ ਤੁਸੀਂ ਬੜੀ ਦੁਨੀਆ ਵੇਖੀ ਆ, ਮੈਨੂੰ ਇਹ ਸਮਝਾ ਦਿਓ, ਇਹ ਕਿਹੜਾ ਇਹ ਜਿਹਾ ਪ੍ਰਚਾਰਕ ਵੇਖਿਆ ਜਿਹੜਾ ਪਹਿਲਾਂ ਤਾਂ ਗੁਰੂ ਸਾਹਿਬ ਦੀ ਸਵਾਰੀ ਗੁਰੂ ਸਾਹਿਬ ਨੂੰ ਅਜਨਾਲੇ ਥਾਣੇ ਲੈ ਜੇ ਇੱਕ ਬੰਦਾ ਛਡਾਉਣ ਵਾਸਤੇ, ਤੋਂ ਕਮਜ਼ੋਰ, ਬੁਜ਼ਦਿਲ, ਘਟੀਆ ਬੰਦਾ ਕੌਣ ਹੋ ਸਕਦਾ? ਫਿਰ ਕਿਹੜਾ ਗੁਰੂ ਦਾ ਇਹ ਜਿਹਾ ਤੁਸੀਂ ਇਹ ਵੇਖਿਆ, ਇਹ ਢੋਂਗੀ ਹੁੰਦੇ ਜੀ, ਜਿਹੜਾ ਕਹਿੰਦਾ ਬੈਂਕ ਲੁੱਟਣਾ, ਕੈਸ਼ ਵੈਨ ਲੁੱਟਣੀ, ਆ ਤਾਂ ਇਤਨਾ ਲੁੱਟ ਲਈਦੀ ਆ। ਅੱਜ ਜੇ ਮੈਂ ਆਹੀ ਕੰਮ, ਫਿਰ ਸ਼ਰਮ ਕੀ, ਨੱਚਣਾ ਕੀ ਤੇ ਸ਼ਰਮ ਕੀ? ਮਤਲਬ ਬੈਂਕ ਲੁੱਟਣਾ, ਬਾਈ ਕਰੋੜ ਹਥਿਆਰ ਦੀ ਖੇਪ, ਇਹ ਕਿਹੜਾ ਪ੍ਰਚਾਰਕ ਇਹ ਜਿਹੇ ਕੰਮ ਕਰਦਾ ਜਿਹੜਾ ਆਪਦੇ ਆਪ ਨੂੰ ਅੱਜ ਵੱਡਾ ਪੰਥਕ ਸ਼ੋਅ ਕਰਦੇ ਆ?